ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਤਾਜ਼ੀ ਸੂਈ ਵੈੜ ਸੇਲ ਲਈ ਲੈ ਕੇ ਆਏ ਜੀ। ਅੱਜ ਦੀ ਜਿਹੜੀ ਵੀਡੀਓ ਬਣਾਉਣ ਲੱਗੇ ਆ ਬਾਈ, ਫਾਰਮ ਚੋਂ ਬਣਾਉਣ ਲੱਗੇ ਆ, ਤੇ ਆਓ ਕਰ ਲੈਂਦੇ ਆ ਬਾਈ ਨਾਲ ਗੱਲਬਾਤ। ਆਜੋ ਬਾਈ ਜੀ। ਬਾਈ ਜੀ ਸਤਿ ਸ੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ? ਵਧੀਆ ਜੀ?
ਹਾਂਜੀ, ਬਹੁਤ ਵਧੀਆ ਜੀ।
ਬਾਈ ਨਾਮ ਤੇ ਐਡਰੈਸ ਬੋਲ ਦਿਓ।
ਨਾਮ ਨਿਰਮਲ ਸਿੰਘ ਜੀ। ਪਿੰਡ ਭਾਈਰੂਪਾ, ਤਹਿਸੀਲ ਫੂਲ, ਜ਼ਿਲ੍ਹਾ ਬਠਿੰਡਾ ਜੀ।
ਨੇੜੇ ਪਿੰਡ ਆਪਾਂ ਨੂੰ ਜੀ?
ਨੇੜੇ ਪਿੰਡ ਸਲਾਦਪੁਰਾ ਨੇੜੇ ਰਹਿ ਜਾਂਦਾ ਜੀ।
ਓਕੇ।
ਭਗਤਾ ਭਾਈ ਕਾ ਸ਼ਹਿਰ ਵੀ ਨੇੜੇ ਰਹਿ ਜਾਂਦਾ ਜੀ।
ਓਕੇ ਬਾਈ।
ਇਧਰੋਂ ਜਿਹੜੀ ਰਾਮਪੁਰਾ ਫੂਲ ਆਪਾਂ ਨੂੰ 15-18 ਕਿਲੋਮੀਟਰ ਰਹਿ ਜਾਂਦਾ ਜੀ।
ਮੋਬਾਈਲ ਨੰਬਰ ਬੋਲ ਦਿਓ ਜੀ।
ਮੋਬਾਈਲ ਨੰਬਰ ਹੈ 9463842851। ਦੂਜਾ ਹੈਗਾ ਜੀ 707820605।
ਠੀਕ ਆ ਬਾਈ। ਤੇ ਕਿਹੜਾ ਸੂਆ ਸੂਈ ਆ ਬਾਈ ਵੈੜ?
ਇਹ ਪਲੂਣ ਹੀ ਸੂਈ ਹੈ ਬਾਈ, ਪਹਿਲਾ ਸੂਆ।
ਕਦੋਂ ਸੂਈ ਆ ਬਾਈ?
ਪਰਸੋਂ ਦੀ ਸੂਈ ਹੈ ਬਾਈ, ਤੀਜਾ ਦਿਨ ਅੱਜ।
ਬੱਚਾ ਕੀ ਦਿੱਤਾ?
ਬੱਚਾ ਦਿੱਤਾ ਬਾਈ ਨੇ।
ਬੱਚਾ ਦਿੱਤਾ।
ਹਾਂਜੀ।
ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ ਜੀ?
ਐਸਟੀਮੇਟ ਇਹ ਤੋਂ ਉਮੀਦ ਮੰਨ ਕੇ ਚਲੋ ਆਪਾਂ ਨੂੰ 16-17 ਲੀਟਰ ਦੀ ਬਾਈ ਖੁੱਲੀ ਹੈਗੀ ਹੈ ਬੈੜ ਤੋਂ। ਉਹ ਬਰੀਡ ਵਾਲੀ ਹੈ ਬੈੜ, ਪੂਰੀ ਬਰੀਕੀ ਵਾਲੀ।
ਠੀਕ ਹੈ ਬਾਈ।
ਹਾਂਜੀ, 16-17 ਲੀਟਰ ਬੈੜ ਨੇ ਚਵਾ ਦੇਣਾਗਾ।
ਥਣ ਬੜਾ ਚੰਗਾ ਲੱਗਿਆ ਹਨਾ?
ਹਾਂਜੀ।
ਪੂਰੀ ਵਿੱਥੀ ਤੇ ਕੱਲਾ ਕੱਲਾ ਥਣ, ਗੁਲਾਬੀ ਥਣ, ਕਿਆ ਬਾਤ ਆ ਬਾਈ। ਚਵਾਈ ਕਿਵੇਂ ਆ ਬਾਈ?
ਇੱਕ ਨੰਬਰ ਜੀ, ਚੋਣ ਚਾਣ ਤਾਂ ਇੱਕ ਨੰਬਰ, ਸਭ ਕੁਝ ਇੱਕ ਨੰਬਰ ਜੀ, ਸੀਲ ਠੰਡੀ, ਕੋਈ ਔਲ ਛੋਲ ਨਹੀਂ, ਬਿਲਕੁਲ ਠੰਡੀ ਬੈੜ।
ਇੱਕ ਨੰਬਰ, ਠੀਕ। ਠੀਕ ਆ। ਬਾਕੀ ਪ੍ਰਿੰਟ ਵਾਲੀ ਆ ਕਿ ਨਹੀਂ?
ਹਾਂ, ਪ੍ਰਿੰਟ ਵਾਲੀ ਬਰੀਕੀ ਵਾਲੀ ਬੈੜ ਹੈ ਜੀ, ਨਸਲ ਵਾਲੀ।
ਲੈ ਬਾਈ, ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਹੀ ਨਹੀਂ।
ਦੇਖੋ ਜੀ, ਕੋਈ ਮਤਲਬ ਹੀ ਨਹੀਂ ਕਿਸੇ ਵੀ ਗੱਲ ਦਾ।
ਪਛਾਂ ਤੋਂ ਵੀ ਲੇਵਾ ਚੈੱਕ ਕਰਵਾ ਦਿੰਦੇ ਆ।
ਹਾਂਜੀ ਹਾਂਜੀ, ਦੇਖੋ ਜੀ।
ਲੈ ਆਰਡਰ ਦੀ ਕੁਆਲਿਟੀ ਚੈੱਕ ਕਰੋ, ਕਮਾਲ ਦੀ ਆ, ਕਿਆ ਬਾਤ ਆ ਬਾਈ।
ਹਾਂਜੀ ਹਾਂਜੀ, ਬੜੀ ਸਾਫ ਸੁਥਰੀ ਬੈੜ ਹੈ ਜੀ।
ਥਣ ਵੀ ਪੂਰੀ ਵਿੱਥੀ ਤੇ ਲੱਗਿਆ, ਕੱਲਾ ਕੱਲਾ ਥਣ।
ਹਾਂਜੀ, ਪੂਰੀ ਬਰੀਕੀ ਵਾਲੀ ਬੈੜ ਹੈ ਜੀ। ਹਾਂਜੀ, ਬਰੀਡ ਬਰੂਡ ਫੁੱਲ ਆ ਬੈੜ ਦੀ।
ਖੋਲ ਦੇ ਬਾਈ, ਤੋੜ ਕੇ ਦਿਖਾ ਦੇ।
ਹਾਂਜੀ
ਪ੍ਰਿੰਟ ਹੀ ਬਾਹਲਾ ਚੰਗਾ, ਇਸ ਪ੍ਰਿੰਟ ਦੀ ਮੰਗ ਬਹੁਤ ਆ, ਮਿਲਦਾ ਘੱਟ ਆ ਇਹ।
ਹਾਂਜੀ ਹਾਂ ਪੁੱਤ।
ਬਾਕੀ ਫੇਸ ਦੇਖੋ, ਫੇਸ ਬੜਾ ਪਿਆਰਾ ਕਰਮ ਵਾਲੀ ਦਾ, ਬਰੀਕੀ 'ਚ ਫੁੱਲ ਆ। ਬਾਕੀ ਤੋਰਾ ਚੈੱਕ ਕਰੋ, ਕਿਆ ਬਾਤ ਆ ਬਾਈ। ਲੇਵਾ ਫਿੱਟ ਫਿੱਟ ਆ ਕਿ ਨਹੀਂ?
ਹਾਂ, ਪੂਰੀ ਫਿਟਿੰਗ ਵਾਲਾ ਬਾਈ ਆਰਡਰ। ਜਿਹੜੀ ਬੈੜ ਸਾਰ ਵੀ ਬਹੁਤ ਬਰੀਕੀ ਚ ਬੈੜ ਹੈ ਜੀ, ਪੂਰੀ ਸਾਫ ਸੁਥਰੀ।
ਸਹੀ ਆ, ਸਹੀ ਆ ਬਾਈ।
ਹਾਂਜੀ, ਗਾਂ ਨੂੰ ਵੀ ਮਤਲਬ ਬਹੁਤ ਚੰਗੀ ਬੈੜ ਨੇ ਤਿਆਰ ਹੋ ਜਾਣਾ ਜੇ ਬੰਦਾ ਸਾਂਭ ਸੰਭਾਲ ਵਾਲਾ ਹੋਵੇ ਤਾਂ।
ਸਹੀ ਆ ਬਾਈ।
ਹਾਂਜੀ
ਕੀ ਮੁੱਲ ਆ ਬਾਈ ਜਾਇਜ਼ ਫਿਰ ਖਿੱਚ ਕੇ ਜੀ?
ਬਾਈ, ਜਿਹੜਾ ਆਪਾਂ ਮੁੱਲ ਨਹੀਂ ਕਰਨਾ, ਜਿਹੜੇ ਰੁਪਈਏ ਲੈਣੇ ਬਸ ਉਹ ਹੀ ਦੱਸਣੇ ਆਪਾਂ ਤਾਂ।
ਓਕੇ।
ਹਾਂਜੀ, ਇਹਦਾ ਬਾਈ 57,500 ਰੁਪਏ ਲਵਾਂਗੇ। ਹਾਂ, 57,500।
57,500 ਰੁਪਈਆ ਬਾਈ ਕਹਿੰਦਾ ਲੈ ਲਾਂਗੇ, ਮਾਨਤਾਨ ਹੋ ਜੂ।
ਮਾਨ ਤਾਨ ਬਾਈ ਛੋੜ ਛੱਪੇ ਵਾਲਾ ਹੋਊ। ਮੁੱਲ ਤਾਂ ਮੰਨ ਲਾ ਜੇ ਬੈਠ ਦਾ ਆਪਾਂ 65,000 ਕਰ ਲਾ ਤਾਂ ਵੀ ਨਹੀਂ ਬਾਹਲਾ ਜੀ, ਜਿਹੜੇ ਹਿਸਾਬ ਨਾਲ ਨਸਲ ਬਰੀਡ ਆ। ਜਿਹੜੇ ਬੰਦੇ ਨੂੰ ਪਰਖ ਲੈਣੀ ਆਉਣੀ ਹੈ ਜੀ, ਜਿਹਨੂੰ ਹੁਣ ਪਰਖ ਨਹੀਂ ਮੰਨਦਾ ਉਹਨੇ ਤਾਂ 57 ਵੀ ਬਾਹਲਾ ਕਹਿਣਾਗਾ, ਤੇ ਜਿਹਨੂੰ ਪਰਖ ਹੋਣੀ ਪਰਖਣੀ ਚੀਜ਼।
ਸਹੀ ਆ। ਤੇ ਬਾਕੀ ਧਾਰਾਂ ਕੋਈ ਚੱਕਰ ਨਹੀਂ ਬਾਈ,
ਕੋਈ ਆਪਾਂ ਇਹੋ ਜੀ ਬੱਚੀ ਲੱਗੇ ਤੇ ਬਾਈ 30-35,000 ਤੋਂ ਘੱਟ ਤਾਂ ਬੱਚੀ ਨਹੀਂ ਮਿਲਦੀ।
ਵੱਛੀ ਨਹੀਂ ਮਿਲਦੀ, ਸਹੀ ਗੱਲ ਆ।
ਹਾਂਜੀ, ਫੁੱਲ ਬਰੀਡ ਹੈ ਜੀ ਬੈੜ ਦੀ। ਹਾਂਜੀ ਹਾਂਜੀ, ਧਾਰਾ ਮਾਰ ਦਿੰਦੀ।
ਮਾਰ ਦੋ ਧਾਰਾਂ। ਠੰਡੀ ਬਹੁਤ ਆ ਨਾ ਬਾਈ, ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ।
ਬਾਹਲੀ ਠੰਡੀ ਆ ਬਾਈ, ਜਿੱਥੇ ਕੇਰਾਂ ਖੜ ਗਈ ਮਤਲਬ ਨਹੀਂ ਪੈਰ ਗਾ ਹਜੇ, ਬਾਹਲੀ ਠੰਡੀ ਬੈੜ ਜੀ। ਲੈ ਵੀ ਕਰੀ ਬੱਚਾ ਇਧਰੋਂ, ਚੱਲ ਪੁੱਤ ਨੇੜੋਂ ਦਿਖਾ ਦੋ ਜੀ ਥਣ, ਬੜਾ ਚੰਗਾ ਥਣ ਲੱਗਿਆ ਜੀ ਬੈੜ ਨੂੰ।
ਹਾਂ, ਥਣ ਦਿਖਾਉਣ ਪਸਮਾ ਕਰਕੇ ਥਣ ਦਾ ਸਾਈਜ਼ ਚੈੱਕ ਕਰ ਲਓ, ਪੂਰੀ ਵਿੱਥੀ ਤੇ ਕੱਲਾ ਕੱਲਾ ਥਣ।
ਦੇਖੋ ਜੀ ਥਣ।
ਮਾਰ ਦੇ ਧਾਰਾਂ ਬਾਈ।
ਬੇਫਿਕਰ ਹੋ ਕੇ ਬੰਦਾ ਆਵੇ ਜੀ, ਕੋਈ ਟੈਨਸ਼ਨ ਨਹੀਂ ਕਿਸੇ ਵੀ ਗੱਲ ਦੀ, ਇਹ ਗੱਲ ਨਹੀਂ ਬੰਦੇ ਦਾ ਗੇੜਾ ਲੱਗੂਗਾ।
ਠੀਕ ਹੈ ਜੀ।
ਤੋਂ ਜੇ ਪਸੰਦ ਆ ਅਗਲੇ ਦੇ ਰੰਗ ਪ੍ਰਿੰਟ ਜੋ ਵੀ ਆ, ਪਰ ਇਹ ਗੱਲ ਨਹੀਂ ਵੀ ਥੱਲੇ ਉਨੀ ਇੱਕ ਨਿਕਲੂ ਕਿਸੇ ਵੀ ਗੱਲੋਂ।
ਠੀਕ ਹੈ ਬਾਈ।
ਹਾਂਜੀ।
ਲੈ ਠੰਡੀ ਤਾਂ ਫੁੱਲ ਆ ਗਈ। ਬਾਕੀ ਚਵਾਈ ਚੈੱਕ ਕਰੋ ਲੈ, ਮੋਟਾ ਮੋਟਾ ਚੋਣਾ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਨਹੀਂ।
ਮੈਂ ਕਿਹਾ ਆਈਂ ਖੜੀ ਰਹੂ ਬਾਈ। ਆਈਂ ਖੜੀ ਰਹਿਣਾ ਵਿਚਾਰੀ ਨੇ।
ਬਾਹਲਾ ਚੰਗਾ ਚੋਣਾ ਹਨਾ ਬਾਈ।
ਬੜਾ ਮੋਟਾ ਝੋਨਾ ਜੀ, ਪੋਲੀ ਚ ਬਾਈ।
ਕਿਆ ਬਾਤ।
ਮੂਹਰਲੇ ਥਣਾਂ ਚੈੱਕ ਕਰਾਂਗੇ।
ਬਾਕੀ ਮੁੱਲ ਜਮਾ ਜਾਇਜ਼ ਆ, ਖਿੱਚ ਕੇ ਮੁੱਲ ਰੱਖਿਆ, ਬਾਹਲਾ ਬਾਈ ਨੇ ਮੁੱਲ ਨਹੀਂ ਰੱਖਿਆ, ਮਾਣ ਤਾਨ ਕੋਈ ਚੱਕਰ ਨਹੀਂ, ਮੌਕੇ ਤੇ ਹੋ ਜਾਊਗਾ।
ਜਿਹੜੀ ਸੌਦੇਬਾਜ਼ੀ ਵਾਲਾ ਮੁੱਲ ਨਹੀਂ ਬਾਈ ਆਪਣਾ, ਜਿਹੜੇ ਰੁਪਏ ਲੈਣੇ ਉਹ ਵੀ ਦੱਸਿਓ, ਠੀਕ ਹੈ।
ਓਕੇ ਬਾਈ।
ਹਾਂਜੀ।
ਲੇਵਾ ਲੂਵਾ ਦੇਖੋ ਕਿ ਨਹੀਂ?
ਹਾਂਜੀ।
ਫਿੱਟ ਫਿੱਟ ਲੇਵਾ, ਫਿੱਟ ਫਿੱਟ ਲੇਵਾ।
ਪੂਰੀ ਫੀਟਿੰਗ ਵਾਲਾ ਆਰਡਰ ਹੈ ਜੀ। ਖੜ ਜਾ ਪੁੱਤ, ਠੀਕ ਹੈ।
ਲੈ ਕਿਆ ਬਾਤ ਆ ਬਾਈ।
ਖੜ ਜਾ ਪੁੱਤ, ਕੁਛ ਨਹੀਂ ਕਹਿੰਦੇ। ਬਾਹਲੀ ਠੰਡੀ ਹੈ ਇਹ ਤਾਂ, ਉੱਥੋਂ ਕੈਮਰੇ ਤੋਂ ਜਗਦੀ ਥੋੜਾ ਜਿਹਾ।
ਓਕੇ ਆ ਬਾਈ ਲੇਵਾ। ਹਾਂਜੀ।
ਬਹੁਤ ਠੰਡੀ ਵੱਛੀ ਜੀ।
ਤੇ ਕਿਸੇ ਵੀਰ ਨੂੰ ਵੈੜ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਜੀ।